ਪੰਜਾਬੀ ਗੱਲ-ਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਜ਼ਿਲਾ ਤਰਨਤਾਰਨ ਦੇ ਨੇੜੇ ਪੈਂਦੇ ਪਿੰਡ ਹਰੀਕੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੀ ਹੋਈ ਮੀਟਿੰਗ। ਇਸ ਮੀਟਿੰਗ ਦੇ ਵਿੱਚ ਸਰਦਾਰ ਇੰਦਰਜੀਤ ਸਿੰਘ ਸੂਬਾ ਪ੍ਰਧਾਨ ਨੇ ਕਿਸਾਨ ਭਰਾਵਾਂ ਨਾਲ ਕੀਤੀ ਗੱਲਬਾਤ। ਸਾਡੇ ਸਹਿਯੋਗੀ ਗੁਰਦੇਵ ਸਿੰਘ ਪ੍ਰੈਸ ਸਕੱਤਰ ਦੀ ਵਿਸ਼ੇਸ਼ ਰਿਪੋਰਟ ਤੁਹਾਡੇ ਸਾਹਮਣੇ ਕਰ ਰਹੇ ਹਾਂ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲ-ਬਾਤ ਚੈਨਲ ਦੇ ਨਾਲ। ਹਰ ਖਬਰ ਤੇ ਤੁਹਾਡੀ ਆਪਣੀ ਨਜ਼ਰ।
ਵੱਡੇ ਮੁਨਾਫੇ ਆ ਇੱਥੋਂ ਜਿਹੜਾ ਸੈਂਟਰ ਸਰਕਾਰ ਚੁੱਕ ਕੇ ਲੈ ਕੇ ਜਾਵੇ। ਤੇ ਨਾਲ ਉਹ ਤੋਂ ਅਗਲੇ ਪਾਸੇ ਕਰ ਮੁਕਤ ਵਪਾਰ, ਜਿਹੜਾ ਇੱਕ ਬੜਾ ਅਹਿਮ ਮੁੱਦਾ ਵਾ, ਉਹ ਵੀ ਪ੍ਰਧਾਨ ਜੀ ਡਿਟੇਲ ਦੇ ਵਿੱਚ ਦੱਸਣਗੇ। ਮੈਂ ਥੋੜ੍ਹਾ ਜਿਹਾ ਦੱਸੂੰਗਾ, ਜ਼ਿਆਦਾ ਨਹੀਂ, ਕਿਉਂਕਿ ਜਿਹੜਾ ਕਰ ਮੁਕਤ ਵਪਾਰ ਆ, ਉਹ ਵੀ ਇੱਕ ਆਪਣੇ ਵਾਸਤੇ ਸਾਡਾ ਬੜਾ ਵੱਡਾ ਸਾਡੇ ਵਾਸਤੇ ਘਾਤਕ ਆ। ਪਿਛਲੇ ਸਮੇਂ ਦੇ ਵਿੱਚ ਆਹ ਜਿਹੜੀ ਹੁਣ 26, 27 ਤੇ 28, 3 ਦਿਨ ਅਮਰੀਕਾ ਦੇ ਜਿਹੜੇ ਆ, ਉੱਥੋਂ ਦੇ ਪ੍ਰਤੀਨਿਧੀ ਇੱਥੇ ਸਾਡੇ ਭਾਰਤ ਦੇ ਵਿੱਚ ਆ ਰਹੇ ਹੁਣ, ਆਹ ਤਿੰਨਾਂ ਚੌਂ ਦਿਨਾਂ ਦੇ ਵਿੱਚ ਵਿੱਚ, ਜਿਹੜੇ ਉਹਨਾਂ ਨੇ ਸਾਰਾ ਕੁਝ ਵੇਖ ਕੇ ਤੇ ਡੀਲਾਂ ਕਰਨੀਆਂ ਵਾ, ਨਵੇਂ ਸਮਝੌਤੇ ਕਰਨੇ ਆ। ਹੁਣ ਹੋਣੇ ਜੋ ਵੇਖ ਲਿਓ, ਜੇ ਉਹ ਰੁਕਦੇ ਆ ਤੇ ਸਿਰਫ ਜਨਤਕ ਦਬਾਅ ਦੇ ਕਰਕੇ, ਹੋਰ ਕੋਈ ਪਾਵਰ ਨਹੀਂ ਜੋ ਉਹਨਾਂ ਨਾਲ ਕਿਸੇ ਦੀ ਮੱਥਾ ਲਾਉਣ ਦੀ। ਉਹਨਾਂ ਸਮਝੌਤਿਆਂ ਦਾ ਸਿੱਧਾ ਅਸਰ ਜਿਹੜਾ ਵਾ, ਆਪਣਾ ਜਿਹੜਾ ਛੋਟਾ ਡੇਅਰੀ ਫਾਰਮ ਜਾਂ ਛੋਟਾ ਕਿਸਾਨ ਆ, ਜਾਂ ਮੱਛੀ ਫਾਰਮ ਆ, ਜਾਂ ਕੋਈ ਪੰਜਾਬ ਦੇ ਵਿੱਚ ਕਿਸੇ ਦਾ ਸੂਰ ਫਾਰਮ ਆ, ਜਾਂ ਕਿਸੇ ਦਾ ਪੋਲਟਰੀ ਫਾਰਮ ਆ, ਇਹਨਾਂ ਚੀਜ਼ਾਂ ਤੇ ਪੈਣਾ ਜੋ। ਕਿਉਂਕਿ ਕਰ ਮੁਕਤ ਵਪਾਰ ਨੇ ਆ ਪਿਛਲੇ ਦਿਨਾਂ ਦੇ ਵਿੱਚ ਆਪਾਂ ਵੇਖਿਆ ਵਾ, ਇਹਨੇ ਮਾੜੀ ਜਿਹੀ ਘੁਰਕੀ ਵਿਖਾਈ ਆ ਤੇ ਅਗਲੇ ਨੇ 50, ਇੱਕ ਦਿਨ ਉਹਨੇ ਕੀਤਾ ਵੀ 25% ਜਿਹੜਾ ਵਾ ਟੈਕਸ ਲਾਇਆ। ਕੁਝ ਚੀਜ਼ਾਂ ਸਾਡੀਆਂ ਅਮਰੀਕਾ ਨੂੰ ਜਾਂਦੀਆਂ, ਅਮਰੀਕਾ ਨੂੰ ਨਹੀਂ, ਕੁਝ ਚੀਜ਼ਾਂ ਸਾਡੀਆਂ ਪੂਰੀ ਦੁਨੀਆ ਦੇ ਵਿੱਚ ਜਾਂਦੀਆਂ ਵਾ ਤੇ ਕੁਝ ਚੀਜ਼ਾਂ ਅਸੀਂ ਪੂਰੀ ਦੁਨੀਆ ਦੇ ਵਿੱਚੋਂ ਲੈਂਦੇ ਆ, ਐਕਸਪੋਰਟ ਵੀ ਕਰਦੇ ਤੇ ਇੰਪੋਰਟ ਵੀ ਕਰਦੇ ਆ। ਅਮਰੀਕਾ ਤੋਂ ਚੀਜ਼ ਲੈਣ ਆਏ ਆ, 7 ਤੋਂ ਲੈ ਕੇ 17% ਤੱਕ ਉੱਤੇ ਟੈਕਸ ਲੱਗਣ ਡਿਆ ਵਾ। ਅੱਜ ਪੰਜਾਬ ਤੇ ਪਹਿਲਾਂ ਹੀ ਬੜੀ ਵੱਡੀ ਕਰਜ਼ੇ ਦੇ ਬੋਝ ਹੇਠ ਆ। 4 ਤੋਂ 5 ਲੱਖ ਕਰੋੜ ਦਾ ਕਰਜ਼ਾਈ ਆ ਪੰਜਾਬ ਦਾ ਕਿਸਾਨ, ਪੰਜਾਬ ਦਾ ਹਰ ਵਰਗ। ਉੱਪਰੋਂ ਜਦੋਂ ਇਦਾਂ ਦੇ ਸਮਝੌਤੇ ਹੋ ਗਏ ਤੇ ਸਾਡਾ ਜਿਹੜਾ ਜੀਣਾ ਵਾ ਦੁੱਭਰ ਕਰ ਦੂਗੀ ਇਹ ਸਰਕਾਰ। ਆਹ ਜਿਹੜੇ ਲੋਕ ਹਾਲੇ ਵੀ ਪਿੰਡਾਂ ਦੇ ਵਿੱਚ ਬੈਠੇ ਕਹਿੰਦੇ ਆ ਨਾ ਕਿ ਇਹ ਲੋਕ ਵਿਹਲੜ ਆ, ਆਹ ਝੱਲੇ ਦੇ ਵਿੱਚ ਪਾ ਕੇ ਡੰਡਾ ਤੁਰ ਪੈਂਦੇ ਕਦੀ ਐ ਨੂੰ ਤੇ ਕਦੀ ਐ ਨੂੰ। ਜੇ ਕਿਤੇ ਅੱਜ ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚ ਨਾ ਲੜਦੀਆਂ ਤੇ ਆਹ ਜਿਹੜਾ 65,533 ਏਕੜ ਵਾਲਾ ਜਿਹੜਾ ਨੋਟੀਫਿਕੇਸ਼ਨ ਸਰਕਾਰ ਨੇ ਕੀਤਾ ਸੀ, ਇਹ ਰੱਦ ਨਹੀਂ ਹੋਣਾ।
ਅੱਜ ਬੁਲਡੋਜ਼ਰ ਚੱਲਣਾ ਹੀ ਉਹਨਾਂ ਨੇ ਪ੍ਰਾਈਵੇਟ ਪਲੇਅਰਾਂ ਦੇ। ਭਾਵੇਂ ਇੱਥੇ ਪਹਿਲੀਆਂ ਸਰਕਾਰਾਂ ਨੇ ਵੀ ਜ਼ੋਰ ਲਾਇਆ, ਇਹ ਨਹੀਂ ਕਿ ਮੈਂ ਇਸ ਸਰਕਾਰ ਨੂੰ ਕਹਿੰਦਾ, ਪਹਿਲੀਆਂ ਨੇ ਕਿਹੜਾ ਕੀਤਾ, ਘੱਟ ਕੀਤਾ ਵਾ। ਸਾਡੇ ਏਰੀਏ ਦੇ ਵਿੱਚ ਤੁਸੀਂ ਜਾ ਕੇ ਲੜੇ ਜੋ, ਆ ਜਿੰਨੇ ਕਿਸਾਨ ਇੱਥੇ ਬੈਠੇ ਆ, ਪੰਜਾਬ ਦੀ ਕੈਪਟਨ ਸਰਕਾਰ ਦੇ ਵੇਲੇ, ਜੇ ਕਾਂਗਰਸ ਸਰਕਾਰ ਨੇ ਕਿਹੜੇ ਅੱਜ ਇਹ ਲੈ ਕੇ ਆਏ, ਉਹਨਾਂ ਨਹੀਂ ਲਿਆਂਦੇ? 12 ਤੋਂ 18 ਕਿੱਲੇ ਜਿਹੜੀ ਸਾਡੇ ਸੱਤਾਂ ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ, ਜਿੱਥੇ ਤੁਸੀਂ ਲੜੇ ਜੋ ਜਾ ਕੇ, ਉਹ ਨੋਟੀਫਿਕੇਸ਼ਨ ਰੱਦ ਹੋਇਆ। ਅਕਾਲੀ ਸਰਕਾਰ ਦੇ ਵੇਲੇ ਖੰਨੇ ਸੰਘੇੜੇ ਇੱਧਰਲੇ ਪਾਸੇ ਮੋਗੇ ਵਾਲੀ ਸਾਈਡ ਤੇ ਚਲੇ ਜਾਓ, ਉਦੋਂ ਇਹਨਾਂ ਨੋਟੀਫਿਕੇਸ਼ਨ ਕੀਤੇ, ਉੱਥੇ ਤੁਸੀਂ ਜਾ ਕੇ ਲੜੇ ਜੋ। ਮੈਨੂੰ ਅੱਜ ਵੀ ਚੇਤਾ ਵਾ, ਰਾਤ ਮੰਡ ਸਾਹਿਬ ਤੁਸੀਂ ਮੇਰੇ ਖਿਆਲ ਨਾਲ ਹੋ, ਰਾਤ ਥਾਣੇ ਦੇ ਵਿੱਚ ਬੰਦ ਕੀਤਾ ਸੀ ਆਪਾਂ ਨੂੰ ਉਹਨਾਂ ਨੇ। ਤੇ ਜੇ ਲੋਕ ਲੜੇ ਆ, ਉਹ ਵੀ ਨੋਟੀਫਿਕੇਸ਼ਨ ਰੱਦ ਹੋਇਆ। ਅੱਜ ਮਾਨ ਸਰਕਾਰ ਲੈ ਕੇ ਆਈ ਆ, ਇਹ ਵੀ ਨੋਟੀਫਿਕੇਸ਼ਨ ਜਿਹੜਾ ਵਾ ਰੱਦ ਹੋਇਆ ਵਾ। ਤੇ ਰੱਦ ਹੋਇਆ ਕਿਹਨਾਂ ਦਾ ਕਰਕੇ? ਤੁਹਾਡਾ ਕਰਕੇ, ਜਿਹੜੇ ਲੋਕ ਲੜਦੇ ਜੋ। ਜੇ ਕਿਤੇ ਆ ਵੋਟ ਬਟੋਰੂ ਟੋਲਿਆਂ ਦਾ ਸਿਰਾਂ ਤੇ ਅਸੀਂ ਬੈਠੇ ਰਹਿੰਦੇ ਨਾ, ਤੇ ਹੋ ਸਕਦਾ ਸੀ ਸਾਡੇ ਕੋਲ ਅੱਜ ਨੂੰ ਮਰਲਾ ਜ਼ਮੀਨ ਨਾ ਰਹਿੰਦੀ। ਉਹ ਵੋਟਾਂ ਲੈ ਕੇ ਜਾਂਦੇ, ਰਾਜ ਗੱਦੀਆਂ, ਸਿਰਫ ਉਹਨਾਂ ਨੂੰ ਰਾਜ ਗੱਦੀਆਂ ਚਾਹੀਦੀਆਂ ਵਾ। ਸੋ ਵੀਰੋ, ਆਪਾਂ ਜਿੱਥੇ ਪਹਿਲੇ ਵੀ ਲੜੇ ਆ ਤਗੜੇ ਹੋ ਕੇ, ਤੇ ਹੁਣ ਵੀ ਲੜੇ ਆ, ਲੜਦੇ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਿਨਾਂ ਸਵਾਰਥ ਲੜਦੇ ਆ ਤੇ ਲੜਦੇ ਰਵਾਂਗੇ, ਕਿਉਂਕਿ ਜਿਹੜੇ ਲੜਨ ਵਾਲੇ ਲੋਕ ਹੁੰਦੇ ਆ, ਉਹ ਆਪਣੇ ਸਵਾਰਥਾਂ ਨੂੰ ਮੁੱਖ ਨਹੀਂ ਰੱਖਦੇ। ਆ ਸਾਡੇ ਵੀ ਦੋ ਤਿੰਨਾਂ ਬੰਦਿਆਂ ਨੇ ਸਵਾਰਥ ਮੁੱਖ ਰੱਖੇ ਸੀ, ਨਿਕਲ ਗਏ ਉਹ। ਆ ਨਵੀਆਂ ਉਹਨਾਂ ਥਾਂ ਤੇ ਸਗੋਂ ਮੈਂ ਬੇਨਤੀ ਵੀ ਕਰੂੰਗਾ, ਸਾਡੇ ਇੱਕ ਵੀਰ ਸੁਲਤਾਨਵਿੰਡ ਤੋਂ ਜਸਪਾਲ ਸਿੰਘ, ਜਸਪਾਲ ਸਿੰਘ ਇੱਕ ਸਾਡਾ ਹੁੰਦਾ ਜ਼ੋਨ ਪ੍ਰਧਾਨ, ਉਹਨੂੰ ਲਾਹੁਣ ਤੋਂ ਬਾਅਦ ਇਹਨੂੰ ਵੀਰ ਨੂੰ ਜ਼ੋਨ ਪ੍ਰਧਾਨ ਲਾਇਆ ਵਾ। ਇੱਕ ਸਾਡਾ ਸੂਬਾ ਕਮੇਟੀ ਮੈਂਬਰ, ਉਹ ਵੀ ਅਸੀਂ ਬਾਹਰ ਕੱਢਿਆ ਵਾ, ਤੇ ਜਿਹਦੇ ਥਾਂ ਤੇ ਸਰਪੰਚੀ ਹੋਣੀ ਆ ਰਾਮਪੁਰੇ ਤੋਂ ਸਰਦਾਰ ਸਰਬਜੀਤ ਸਿੰਘ, ਇਹਨਾਂ ਨੂੰ ਸੂਬਾ ਕਮੇਟੀ ਪ੍ਰਧਾਨ ਜੀ ਉਹਨਾਂ ਦੀ ਨੌਲੇਜ ਦੇ ਵਿੱਚ ਲਿਆਣ ਕੇ ਤੇ ਕੁਝ ਇਸੇ ਤਰ੍ਹਾਂ ਸੁਲਤਾਨਵਿੰਡ ਰਾਮਪੁਰੇ ਦੇ ਵੀਰਾਂ ਨੂੰ ਜਿਹੜੀਆਂ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ ਵਾ। ਸੋ ਵੀਰੋ, ਜਿਹੜੇ ਲੋਕਾਂ ਨੇ ਲੜਨਾ ਵਾ, ਜਿਨ੍ਹਾਂ ਨੇ ਜਥੇਬੰਦੀ ਵਿੱਚ ਕੰਮ ਕਰਨਾ ਵਾ, ਉਹਨਾਂ ਆਪਣੇ ਆਪ ਹੀ ਅਗਾੜੀ ਆ ਜਾਣਾ ਵਾ। ਸੋ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਆਪਣੇ ਇਹਨਾਂ ਤਿੰਨਾਂ ਚੌਂ ਮੁੱਦਿਆਂ ਤੇ, ਮਤਲਬ ਇਹ 2-2 ਮਿੰਟ ਦੇ ਵਿੱਚ ਆਪਾਂ ਸਾਰਿਆਂ ਨੇ ਵਿਚਾਰ ਚਰਚਾ ਇੱਥੇ ਕਰਨੀ ਆ। ਅੱਜ ਆਪਾਂ ਇਸੇ ਕਰਕੇ ਆਏ ਆ।